ਉਹ ਭੈਣ ਦਾ ਨਾ ਕਹਿੰਦੇ ਲਿਆਇਆ ਉਹ ਕੱਲ।
ਅੱਛਾ।
ਹਾਂ, ਅੱਜ ਪੈਸੇ ਪੂਸੇ ਕਹਿੰਦਾ ਦੇ ਕੇ ਆਉਣੇ ਨੇ, ਫੋਨ ਆਇਆ ਸੀ ਉਹਦਾ।
ਅੱਛਾ।
ਚੜਾਈ ਫਿਰਦਾ ਭੈਣ ਦਾ ਨਾ ਉਹੀ ਆਪਦੇ ਪਾਡੇ ਦੇ ਮਾਮੇ ਦੇ ਮੁੰਡੇ ਨੂੰ।
ਨਾਲੇ ਕਹੀ ਜਾਂਦਾ ਸੀ ਕਿ ਲੱਖ ਰੁਪਈਆ ਨਾਲ ਦੇਣਗੇ, ਪਤਾ ਨਹੀਂ ਉਹ।
ਮੈਨੂੰ ਤਾਂ ਕਹਿੰਦਾ ਕਿ ਫਿਰ ਫੜ ਕੇ ਲਿਆਉਣੇ ਹੋਣਗੇ, ਭੈਣ ਦਾ ਨਾ ਗੱਪ ਮਾਰਦਾ।
ਹੋਰ।
ਹੈਂ, ਮੈਨੂੰ ਤਾਂ ਉਹਨੇ ਐਂ ਕਹਿੰਦਾ ਅੱਗੇ ਦੇ ਕੇ ਆਉਣੇ ਨੇ।
ਅੱਛਾ।
ਹਾਂ, ਫਿਰ
ਮੈਨੂੰ ਕਹਿੰਦਾ ਸੀ ਅੱਗੇ ਲੱਖ ਰੁਪਈਆ ਦੇਣਗੇ ਨਾਲ ਯਾਰ।
ਲਿਆਉਂਦਾ ਉਹ ਲੱਖ, ਭੈਣ ਦਾ ਨੇ ਬੜੀ ਮੁਰਗੀ ਫਸਾਈ ਆ ਕੋਈ।
ਹੋਰ ਯਾਰ, ਬੜੀ ਸਕੀਮ ਲਾ ਗਿਆ ਹਨਾ।
ਆਪਣਾ ਦਿਲ ਨਹੀਂ ਹੈਗਾ, ਮੈਂ ਤੈਨੂੰ ਉਦੇ ਵੀ ਕਿਹਾ ਸੀ।
ਹੋਰ ਦਿਲ ਆਪਾਂ ਡਰ ਜਾਂਦੇ ਆ ਆਪਾਂ ਪਹਿਲਾਂ।
ਹਾਂ, ਚੱਲ ਆ ਜਾਣ ਦੇ ਭੈਣ ਦੇ ਨੂੰ, ਆਊਗਾ ਤਾਂ ਹੈਗਾ ਹੀ, ਆਪਦੇ ਮਾਮੇ ਦੇ ਮੁੰਡੇ ਜਿਹੇ ਨੂੰ ਚੜਾਈ ਫਿਰਦਾ।
ਅੱਛਾ, ਉਹ ਪਾਡਾ ਜਿਹਾ ਹੁੰਦਾ ਉਹਦੇ ਨਾਲ ਜਿਹੜਾ।
ਉਹ ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਇਕੱਠੇ ਰਹਿਣੇ ਆ, ਮੇਰੇ ਨਾਲ ਵੀ ਲਿਹਾਜ਼ ਪਊ ਤੂੰ ਗਾੜੀ ਤੋੜ।
ਉਹ ਕੀ ਹਾਲ ਨੇ ਬੇਲੀਆ?
ਓਏ ਹੁਣੀ ਆਇਆ ਸੀ ਇਹ ਤਾਂ।
ਠੀਕ ਆ, ਵਧੀਆ ਵਧੀਆ। ਹੋਰ ਬੰਤ?
ਵਧੀਆ ਵਧੀਆ।
ਕੀ ਹਾਲ ਨੇ ਰਿਸ਼ਤੇਦਾਰਾ? ਉਹ ਠੀਕ ਆ।
ਹੋਰ।
ਇਹ ਮਾਮੇ ਦਾ ਮੁੰਡਾ ਦੰਦ ਦੰਦ ਜੇ ਕਢਾਈ ਫਿਰਦਾ ਯਾਰ।
ਪਤਾ ਓਏ ਭੈਣ ਦਾ ਨਾ ਪੇਗ ਪੂਗ ਵੱਧ ਲਾਉਂਦਾ ਇਹ, ਐਂ ਤਾਂ ਮੈਨੂੰ ਪਤਾ ਹੈ।
ਵੱਧ ਲਾਉਂਦਾ। ਇਹ ਵੀ ਆ ਗਿਆ।
ਅੱਛਾ।
ਇਹ ਕਹਿੰਦਾ ਟਰੈਕਟਰ ਲੈ ਕੇ ਜਾਣਾ, ਬਾਣ ਬੂਣ ਜਾਂ ਬਾਹਣਾ।
ਅੱਛਾ।
ਅੱਛਾ, ਅਰੇ ਭੈਣ ਦੇਖ ਤਾਂ ਲੈ ਜੋ ਜੂ ਕੇ।
ਹਾਂ, ਮੈਂ ਤਾਂ ਪੱਟਤਾ ਅੱਜ।
ਅੱਛਾ, ਕਿੰਨਾ ਤੇਲ ਖਾ ਗਿਆ?
ਹੋਰ। ਤੇਲ ਦੋ ਕਿੱਲਿਆਂ ਤੇ ਕੀ ਖਾਣਾ?
ਤਾਂ ਵੀ ਕੋਈ ਫਿਰ ਕੁਛ ਨਾ ਕੁਛ ਤਾਂ।
ਉਹ 4-5 ਲੀਟਰ ਕਿੱਲੇ ਦਾ ਖਾਂਦਾ, ਹੋਰ ਕੀ।
ਬਹਿ ਜਾ ਯਾਰ।
ਪੈ ਜਾਂਦੇ।
ਤੁਸੀਂ ਕੀ ਕਰਦੇ ਹੋ? ਇਕੱਠੇ ਹੀ ਰਹਿੰਦੇ ਹੋ ਪਤੰਦਰੋ।
ਓਏ ਅੱਜ ਇਹ ਕਹਾਂ ਕਿ ਤੁਹਾਡੇ ਵਾਲੀ ਮੋਟਰ ਤੇ ਬਹਿ ਜਾਂਦੇ ਆ, ਆਹ ਗੱਲਾਂ ਪੈ ਗਏ ਆ ਸੜਕ ਦੀਆਂ, ਕੱਚਾ ਰਾਹ ਹੁੰਦਾ ਸੀ ਉਦੋਂ ਭੈਣ ਦੇ ਦਾ।
ਹੋਰ ਪਾਣੀ ਵਿੱਚ ਦੀ ਲੰਘ ਕੇ ਆਉਂਦੇ ਆਪਾਂ ਜਮਾਂ।
ਉਹ ਭੈਣ ਦਾ ਨਾ ਮੋਟਰਸਾਈਕਲ, ਹੁਣ ਮੋਟਰਸਾਈਕਲ ਇੱਥੇ ਬੈਠੇ ਦੇਖਿਆ ਸੀ, ਭੈਣ ਦਾ ਨਾ 70 ਟੱਪ ਗਿਆ ਅਗਲਾ, ਸੂੰਦ ਨੇ ਟੱਪ ਜਾਂਦਾ।
ਹੋਰ ਪਹਿਲਾਂ।
ਤੂੰ ਮੈਨੂੰ ਕਹਿੰਦਾ ਸੀ ਟਰੈਕਟਰ ਲੈ ਲਿਆ, ਇਹਨੇ 4 ਲੱਖ ਗੱਡੀ ਤੇ ਲਾਤਾ, ਇਹ ਤੋਂ ਕੀ ਖੱਟੂ? ਮੈਂ ਤਾਂ ਬਾਣ ਬੂਣ ਵੀ ਵਾਹ ਲੂੰ ਉਹਦੇ ਨਾਲ।
ਅੱਛਾ।
ਹਾਂ, ਮੈਨੂੰ ਕਹਿੰਦਾ ਚੱਲ ਗੱਡੀ ਉਹਨੇ ਦਿਨ ਤੂੰ ਰੱਖ ਲੈ, ਟਰੈਕਟਰ ਮੈਂ ਲੈ ਜੂੰ।
ਅੱਛਾ ਅੱਛਾ।
ਹਾਂ, ਮੈਂ ਜੋ ਹੋਊਗਾ ਇਹਨੂੰ।
ਇਹ ਕਿਹੜੀ ਗੱਡੀ ਹੈ?
ਇਹ ਸਵਿਫਟ ਹੈ।
ਅੱਛਾ, ਇਹ ਕਿੰਨਾ ਕੁ ਖਾ ਜਾਂਦੀ ਹੈ ਵੀ?
ਸਵਿਫਟ। ਇਹ ਤੇ ਜਾਊਂਗਾ ਸਿਮਲੇ ਸੁਮਲੇ ਬੰਨੀ ਮੈਂ।
ਪੈਸੇ ਫਿਰ ਕੋਈ ਸਿੰਗੀ?
ਸਿੰਕੀ ਤਾਂ ਇਸੇ ਤੂੰ ਲਵਾਂਗੇ ਕੁਛ, ਉਹ ਟਰੈਕਟਰ ਜੇ ਵਾਲਾ ਮਾਨਤਾ।
ਅੱਛਾ,
ਅੱਛਾ।
ਨਾਲੇ ਟਰੈਕਟਰ ਲੈ ਲਿਆ ਫਿਰ।
ਮੈਨੂੰ ਤਾਂ ਤੂੰ ਕਹਿੰਦਾ ਇਹ ਕਹਿੰਦਾ ਦੇ ਕੇ ਆਵਾਂਗੇ।
ਉਹ ਨਹੀਂ, ਤੈਨੂੰ ਊਂ ਗਲਤਫਹਿਮੀ ਹੋ ਗਈ।
ਮੈਨੂੰ ਕਹਿੰਦਾ ਸੀ ਇਹ, ਕਹਿੰਦਾ ਲੱਖ ਰੁਪਈਆ ਨਾਲ ਦੇਊਗਾ ਉਹ ਟਰੈਕਟਰ ਵਾਲਾ।
ਹਾਂ, ਸਾਨੂੰ ਵੀ ਦਵਾ ਦੇ ਕੋਈ ਇਹੋ ਜਿਹਾ।
ਦਵਾ ਦਿਆਂਗੇ, ਉਹਦੇ ਕੋਲੇ ਤਾਂ ਵਾਧੂ ਆਉਂਦੇ ਨੇ।
ਸਾਨੂੰ ਅਸੀਂ ਵੱਡਾ ਤਾਂ ਨਹੀਂ ਚਾਹੀਦਾ, ਸਾਨੂੰ ਤਾਂ ਆਸਾ ਬਦਲਣਾ ਸੀ ਨਾ।
ਆਪਾਂ ਯਾਰ ਤੂੰ ਕਹਿੰਦਾ ਸੀ ਮਰੇਗਾ, ਆਪਾਂ ਤਾਂ ਜੱਟ ਤੋਂ ਲੈਤਾ ਕਿਸੇ ਤੋਂ, ਉਹਦਾ ਕਿਹੜਾ ਆਪਾਂ ਬੈਂਕ ਦਾ ਕੰਮ ਆ ਉਹ।
ਅੱਛਾ,
ਦੋ ਮਾਰਾਂਗੇ ਕਸੌਲੀਆਂ ਉਹਦੇ ਆਏ ਦੇ।
ਹੂੰ ਹੂੰ ਐਂ ਤਾਂ ਕਰ ਤੇਰੀ ਠੀਕ ਆ ਗੱਲ।
ਹੈਂ, ਲੱਖ ਰੁਪਈਆ ਲੈ ਕੇ ਹੁਣ ਸ਼ਿਮਲੇ ਬੰਨੀ ਟੱਪ ਜੂ, ਖਾ ਕੇ ਮੁੜੂੰਗਾ ਸਾਰੇ।
ਅੱਛਾ।
ਹਾਂ।
ਸ਼ਿਮਲੇ ਕਨੀ ਉਧਰ ਕੀ ਕਾ?
ਨਜ਼ਾਰੇ ਹੀ ਲੈਣੇ ਆਪਾਂ।
ਚੰਗੀ ਸਕੀਮ ਲਾ ਗਿਆ ਤੂੰ ਹਨਾ।
ਹਾਂ, ਵਗ ਚੱਲਿਓ।
ਸਾਨੂੰ ਵੀ ਦਿਖਾ ਲਿਆ ਕਦੇ ਫਿਰ, ਜਾਰੀ ਕਦੀ ਐ। ਕਿੰਨੇ ਪੈਸੇ ਪੂਸੇ ਲੱਗਦੇ ਨੇ?
ਹੋਰ।
ਪੈਸੇ ਦਾ ਹੁਣ ਲੱਖ ਰੁਪਈਆ ਉਹ ਤੋਂ ਲਵਾਂਗੇ, ਉਹੀ ਲਾ ਆਵਾਂਗੇ ਫਿਰ, ਲਿਹਾਜ਼ ਕਾਹਦੀ ਹੋਈ।
ਫੇਰ ਵੱਡਾ ਕੰਮ ਇਹਦਾ।
ਬਾਗ ਚੱਲਾਂਗੇ ਫਿਰ ਆਪਾਂ ਕਰਨੈਲ ਸਿਆਂ।
ਪੁਰਾਣੀ ਲਿਹਾਜ਼ ਆ ਆਪਣੀ।
ਓਏ ਇੰਨੇ ਕੰਜਰ ਦੇ ਘਰੋਂ ਅਸੀਂ ਹੁਣ ਮੂਹਰੇ ਵਿਆਹ ਵੂ ਕਰਨਾ ਜਵਾਕਾਂ ਦਾ।
ਅੱਛਾ ਜਾ, ਇਹ ਤਾਂ ਯਾਰ ਕਿਹੜਾ ਟਾਈਮ ਰਹਿ ਗਿਆ ਹੁਣ।
ਉਹ ਕਵੇਲਾ ਹੋ ਗਿਆ ਹੁਣ ਤਾਂ।
ਬਾਕੀ ਸ਼ਾਮ ਨੂੰ ਕੌਣ ਦਿੰਦਾ ਪੈਸੇ ਹਨਾ।
ਉਹ ਆਥਣ ਵੇਲੇ ਉਹ ਪੇਗ ਪੂਗ ਲਾਈ ਬੈਠਾ ਉਹ, ਨਾਲੇ ਸਾਡਾ ਢਾਰ ਦੋਕੀ ਦਾ ਟਾਈਮ ਹੋ ਗਿਆ, ਘਰੋਂ ਗਾਲਾਂ ਦੇਣਗੇ, ਕਹਿਣਗੇ ਗੱਡੀ ਤੇ ਚੜ ਗਿਆ ਭੈਣ ਦਾ ਬੁੜਾ, ਇੱਕ ਮੈਂ ਹੱਥ ਪੈਰੀ ਐ।
ਫਿਰ ਤੜਕੇ ਚੱਲਾਂਗੇ ਆਪਾਂ, ਨਾਲੇ ਆਪਾਂ ਮੰਡੀ ਤੇ ਚੱਲਾਂਗੇ ਨਾਲੇ।
ਤੜਕੇ ਠੰਡੇ ਹੋਏ ਵਗ ਚੱਲਾਂਗੇ। ਆ ਤੜਕੇ ਲੈ, ਤੜਕੇ ਕਹਿ ਦਾਂਗੇ ਘਰੇ ਕੰਮ ਨਿਬੇੜ ਕੇ।
ਹਾਂ, ਉਹ ਹੋਰ ਮੇਰੇ ਨਾਲ ਜਵਾਕ ਹੈ ਇੱਕ,
ਹਾਂ।
ਜਵਾਕ ਆ ਰਿਹਾ ਦੋਤਾ ਯਾਰ।
ਅੱਛਾ, ਦੋਤਾ ਵੀ ਆ ਰਿਹਾ ਹੈ।
ਹੋਰ ਰਿਸ਼ਤੇਦਾਰ ਸਾਰੇ ਹੀ ਆ ਗਏ।
ਉਹ ਫੇਰ ਤਾਂ ਇਹਨੂੰ ਕੋਈ ਦੁਕਾਨ ਦਕੂਨ ਤੇ ਲੈ ਕੇ ਜਾ, ਅੱਜ ਤੜਕੇ ਚੱਲਾਂਗੇ ਆਪਾਂ।
ਚੰਗਾ ਫਿਰ ਤੜਕੇ ਚੱਲਾਂਗੇ, ਫੋਨ ਕਰੂੰ ਤੈਨੂੰ।
ਹੋਰ ਤੜਕੇ ਤੜਕੇ ਚੱਲਾਂਗੇ, ਤੂੰ ਤੜਕੇ ਮੇਰੇ ਵਾਲੇ ਫੋਨ ਤੇ ਫੋਨ ਲਾ ਲਈ। ਹੁਣ ਤਾਂ ਧਾਰ ਧੂਰ ਦਾ ਕਿੰਨਾ ਟਾਈਮ ਦੱਸਿਆ ਬੰਤ?
ਟਾਈਮ ਤਾਂ 7:15 ਹੋ ਗਏ।
ਉਹ ਭੈਣ ਘਰੇ ਗਾਲਾਂ ਦੇਈ ਜਾਂਦੇ ਹੋਣਗੇ, ਮੇਰੇ ਦਾ ਫੋਨ ਤੇ ਪੈਸੇ ਪੂਸੇ ਨਹੀਂ ਹੈਗੇ।
ਤੜਕੇ ਸੁਨੇਹਾ ਵਗ ਚੱਲਾਂਗੇ ਫਿਰ।
ਚੱਲ ਹੋਰ।